ਹਾਂਜੀ ਪਿਆਰੇ ਵਿਦਿਆਰਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅਸੀਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸ਼ਤਾਬਦੀ ਨੂੰ ਮਨਾਉਂਦੇ ਹੋਏ ਹਰ ਰੋਜ਼ ਇੱਕ ਪਾਠ ਦਾ ਵਿਖਿਆਨ ਕਰਦੇ ਹਾਂ। ਜਿਹੜਾ ਅੱਜ ਦਾ ਆਪਣਾ ਪਾਠ ਦਾ ਵਿਖਿਆਨ ਹੈ, ਉਹਦਾ ਜਿਹੜਾ ਆਰੰਭ ਹੈ ਉਹ ਆਪਣੇ ਇਲਾਕੇ ਦੇ ਇੱਕ ਇਤਿਹਾਸਕ ਨਗਰ ਤੋਂ ਹੈ। ਕਿੱਥੇ ਤੋਂ ਹੈ? ਅਨੰਦਪੁਰ ਸਾਹਿਬ ਤੋਂ। ਕਿੱਥੇ ਤੋਂ? ਅਨੰਦਪੁਰ ਸਾਹਿਬ ਦੇ ਵਿੱਚ ਕਸ਼ਮੀਰੀ ਪੰਡਤਾਂ ਦਾ ਆਉਣਾ, ਠੀਕ ਹੈ, ਉਹ ਆਪਣੀ ਫਰਿਆਦ ਲੈ ਕੇ ਆਏ ਸੀ। ਉਸ ਬਾਰੇ ਅੱਜ ਤੁਹਾਨੂੰ ਇੱਕ ਆਡੀਓ ਰਾਹੀਂ ਦੱਸਿਆ ਜਾਊਗਾ। ਧਿਆਨ ਨਾਲ ਸੁਣਨਾ ਆ। ਕੋਈ ਨਾਮ ਆਉਂਦਾ ਆ ਵਿੱਚ, ਕੋਈ ਸੰਨ ਆਉਂਦਾ ਆ, ਕੋਈ ਤਰੀਕ ਆਉਂਦੀ ਹੈ। ਮੈਂ ਬਾਅਦ ਚ ਪੁੱਛਣੀ, ਉਹਨੂੰ ਧਿਆਨ ਨਾਲ ਸੁਣਨਾ। ਠੀਕ ਹੈ ਜੀ, ਧਿਆਨ ਨਾਲ ਸੁਣਨਾ ਸਾਰੇ।
ਪਿਆਰੇ ਵਿਦਿਆਰਥੀਓ, ਸਾਡੇ ਅੱਜ ਅੱਠਵੇਂ ਦਿਨ ਦੇ ਵਿਖਿਆਨ ਦਾ ਸਿਰਲੇਖ ਹੈ ਕਸ਼ਮੀਰੀ ਪੰਡਤਾਂ ਦਾ ਅਨੰਦਪੁਰ ਆਉਣਾ। ਬਾਹੇਂ ਜਿਨ੍ਹਾਂ ਦੀ ਪਕੜੀਏ, ਸਿਰ ਦੀਜੈ ਬਾਹੇਂ ਨਾ ਛੋੜੀਏ। ਕਸ਼ਮੀਰ ਦੀਆਂ ਸੋਹਣੀਆਂ ਵਾਦੀਆਂ ਵਿੱਚ ਜਿੱਥੇ ਚਸ਼ਮੇ ਰੂਹਾਨੀ ਧੁਨ ਵਜਾਉਂਦੇ ਸਨ, ਉੱਥੇ ਹੀ ਡਰ ਦੇ ਕਾਲੇ ਬੱਦਲ ਵੀ ਛਾ ਗਏ। ਸਾਲ।
ਹਾਂਜੀ ਬੱਚਿਓ, ਤੁਸੀਂ ਜੋ ਅੱਜ ਵਿਖਿਆਨ ਸੁਣਿਆ ਆ, ਉਹਦੇ ਵਿੱਚੋਂ ਕੁਝ ਕੁਐਸਚਨ ਆਨਸਰ ਪੁੱਛਾਂ ਤੁਹਾਨੂੰ?
Yes sir.
ਸਭ ਤੋਂ ਪਹਿਲਾਂ ਇਹ ਦੱਸੋ, ਸ਼੍ਰੀ ਗੁਰੂ ਤੇਗ ਬਹਾਦਰ ਜੀ ਕੋਲ ਰੱਖਿਆ ਦੀ ਪੁਕਾਰ ਲੈ ਕੇ ਕੌਣ ਆਇਆ ਸੀ?
Kashmiri Pandit.
Kashmiri ਪੰਡਤ। ਕਿੱਥੇ ਆਏ ਸੀ?
Shri Anandpur Sahib.
ਕਿੱਥੇ ਆਏ ਸੀ?
Shri Anandpur Sahib.
ਤੇ ਉਹ ਕਸ਼ਮੀਰੀ ਪੰਡਤਾਂ ਦਾ ਆਗੂ ਕੌਣ ਸੀ?
Sikh Kirpa Ram ਤੇ ਦੱਤ ਬ੍ਰਾਹਮਣ।
ਕੌਣ ਕੌਣ ਜੀ?
ਕਿਰਪਾ ਰਾਮ ਦੱਤ ਬ੍ਰਾਹਮਣ।
ਕਿਰਪਾ ਰਾਮ ਅਤੇ ਦੱਤ ਬ੍ਰਾਹਮਣ।
ਦੱਤ ਰਾਮ।
ਕਸ਼ਮੀਰੀ ਪੰਡਤਾਂ ਦੀ ਪੁਕਾਰ ਦਿੱਲੀ ਆਪਣੀ ਸ਼ਹਾਦਤ ਦੇਣ ਦੇ ਲਈ ਕੌਣ ਗਿਆ ਸੀ?
ਸ਼੍ਰੀ ਗੁਰੂ ਤੇਗ ਬਹਾਦਰ ਜੀ।
ਕੌਣ ਗਿਆ ਸੀ ਜੀ?
ਸ਼੍ਰੀ ਗੁਰੂ ਤੇਗ ਬਹਾਦਰ ਜੀ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਸਿੱਖਾਂ ਦੇ ਕਿੰਨਵੇਂ ਗੁਰੂ ਨੇ?
ਨੌਵੇਂ।
ਕਿੰਨੇ ਜੀ?
ਨੌਵੇਂ।
ਨੌਵੇਂ। ਠੀਕ ਹੈ ਜੀ, ਧੰਨਵਾਦ।